ਓਹੋ, ਅੱਜ ਤਾਂ ਟਾਈਮ ਹੀ ਬਾਹਲਾ ਹੋ ਗਿਆ ਸੱਚੀ। ਛੇਤੀ ਜਾਂ ਮੰਮੀ ਵੀ ਬੋਲੂਗੀ, ਉਹਦਾ ਇਹ ਨਹੀਂ ਪਤਾ ਬੋਲਣਾ ਕੀ ਆ। ਹਾਂ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਧਰ ਗਏ ਸੀ?
ਮੈਂ ਦਵਾਈ ਲੈਣ ਗਈ ਸੀਗੀ।
ਅੱਛਾ, ਇੰਨੀ ਦੁਪਹਿਰੇ?
ਹੋਰ ਮੇਰੇ ਨਾਲ।
ਚੱਲ ਮੈਂ ਫਿਰ ਚੱਲਦੀ ਆ ਹੈ, ਤੇ ਮੈਂ ਲੇਟ ਵਾਲੀ ਸੀਗੀ।
ਉਹ ਬਹਿ ਤੇ ਜਾਂਦੇ, ਰੋਟੀ ਪਾਣੀ ਖਾ ਲੈਂਦੇ।
ਬਸ ਮੈਂ ਫੇਰ ਆਉਂ, ਹੁਣ ਮੰਮੀ ਢਿੱਲੀ ਆ, ਤੂੰ ਮੰਮੀ ਦਾ ਪਤਾ ਲੈ ਜਾ ਕੇ।
ਕਮਾਲ ਦੀ ਗੱਲ ਹੋ ਗਈ, ਕਦੋਂ ਆਈ ਕਦੋਂ ਗਈ। ਚੱਲ ਮੈਂ ਜਾਵਾਂ, ਮੰਮੀ ਨਾ ਲੜੇ ਕਿਤੇ।
ਲੈ, ਕੁੜੀ ਵੀ ਆ ਕੇ ਮੁੜ ਗਈ, ਹਜੇ ਤੱਕ ਨਹੀਂ ਆਈ। ਤੂੰ ਕਿਹੜੇ ਵੇਲੇ ਦੀ ਗਈ ਹੋਈ ਆਂਗੀ? ਉੱਥੇ ਜਾ ਕੇ ਬਹਿ ਗਈ ਕਿਤੇ, ਸੱਚ ਕੋ ਤਾਂ ਨੀ ਤੇਜੇ ਨੂੰ ਮਿਲਣ ਵਗ ਗਈ। ਭੇਜੀ ਤਾਂ ਦਵਾਈ ਲੈਣ।
ਓਹੋ।
ਆ ਗਈ? ਨਹੀਂ, ਇੰਨਾ ਟਾਈਮ ਕਿੱਥੇ ਲਾ ਕੇ ਆਈ ਹੈਗੀ?
ਹਾਂ ਮੰਮੀ। ਮੰਮੀ, ਤੁਹਾਨੂੰ ਪਤਾ ਡਾਕਟਰ ਦੇ ਭੀੜ ਸੀਗੀ ਤੇ ਦਵਾਈ ਲੈਣ ਜਾ ਵੜੀ ਮੈਂ।
ਕੁੜੀ ਵੀ ਘੰਟਾ ਬਹਿ ਕੇ ਵਗ ਗਈ, ਉਹ ਵੀ ਪਤਾ ਲੈਣ ਆਈ ਸੀ ਮੇਰਾ ਵੀ ਮਾਂ ਬਿਮਾਰ ਹੈਗੀ।
ਹਾਂ, ਮੈਨੂੰ ਮਿਲੇ ਸੀਗੇ ਰਸਤੇ 'ਚ, ਮੈਂ ਕਿਹਾ ਦੀਦੀ ਆ ਜਾਓ ਘਰੇ ਤੇ।
ਲਿਆਂਦੀ ਦਵਾਈ?
ਹਾਂਜੀ, ਲਿਆਂਦੀ। ਮੰਮੀ, ਮੈਂ ਨਾ ਸੂਟ ਲੈ ਕੇ ਆਈ ਹਾਂ, ਦੇਖਿਓ।
ਆ ਤੇਰਾ ਬੇੜਾ ਬਹਿ ਜੇ ਤੇਰਾ, ਪੈਸੇ ਤਾਂ ਤੇਰੇ ਕੋਲੇ ਦਵਾਈ ਜੋਗੇ ਸੀ ਤੇ ਸੂਟ ਕਿੱਥੋਂ ਲਿਆਂਦਾ?
ਮੰਮੀ, ਮੈਂ ਨਾ ਲੈਣੇ ਸੀ ਕਿਸੇ ਤੋਂ ਪੈਸੇ, ਲੈ ਕੇ ਗਈ ਸੀ ਕੋਈ ਗਵਾਂਢਣ, ਉਹ ਤੋਂ ਲੈ ਲਏ, ਫਿਰ ਮੈਂ ਕਿਹਾ ਨਾ ਸੂਟ ਮਿਲਦੇ ਸੀ ਲੈ।
ਹਾਂ ਹਾਂ, ਮੈਨੂੰ ਸਭ ਪਤਾ ਹੈ ਜਿਹੜੀ ਗਮੰਡਣ ਤੋਂ ਤੂੰ ਲੈਣੇ ਸੀ, ਜਿਹੜੀ ਗਮੰਡਣ ਨੇ ਪੈਸੇ ਦਿੱਤੇ ਨੇਗੇ। ਦੇਖ ਨਪੁੱਤਿਆਂ ਦੀ ਕਿੱਡਾ ਸੋਹਣਾ ਸੂਟ ਲਿਆਈ ਹੈਗੀ। ਕਿੰਨੇ ਦਾ ਆਇਆ?
ਮੰਮੀ, ਇਹ ਪੰਜ ਸੌ ਦਾ ਦਿੱਤਾਗਾ।
ਪੰਜ ਸੌ ਦਾ ਦਿੱਤਾ ਹੈ। ਸੂਟ ਤਾਂ ਸੋਹਣਾ ਹੈ। ਕਿਹੜੇ ਖਸਮ ਨੇ ਦਵਾਤਾ ਤੈਨੂੰ ਸੂਟ?
ਨਹੀਂ ਮੰਮੀ, ਮੇਰੇ ਕੋਲ ਪੈਸੇ ਸੀਗੇ, ਐਂ ਕਾਹਤੋਂ ਬੋਲਦੇ ਹੋ?
ਤੂੰ ਚੁੱਪ ਕਰ ਜਾ, ਤੇਰੀਆਂ ਕਰਤੂਤਾਂ ਦਾ ਮੈਨੂੰ ਪਤਾ ਲੱਗਦਾ ਜਾਂਦਾਗਾ। ਟਿਕ ਜਾ ਤੂੰ। ਦੱਸ ਕਿਹੜੇ ਖਸਮ ਕੋਲੇ ਗਈ ਸੀ, ਕਿਹਨੇ ਸੂਟ ਦਵਾਇਆ?
ਨਹੀਂ ਮੰਮੀ, ਕਿਸੇ ਨੇ ਨਹੀਂ ਦਵਾਏ, ਮੇਰੇ ਕੋਲ ਪੈਸੇ ਸੀਗੇ, ਮੈਂ ਲੈ ਆਈ।
ਨਹੀਂ ਮੰਨ ਜਾ।
ਮੰਮੀ, ਐਂ ਕਿਉਂ ਕਰਦੇ ਹੋ ਤੁਸੀਂ? ਦੇਖੀ।
ਦਵਾਈ ਕਿੰਨੇ ਦੀ ਆਈ ਆ?
ਦਵਾਈ ਤੇ ਜਿਹੜੇ ਤੇ ਮੈਨੂੰ ਪੈਸੇ ਦਿੱਤੇ ਸੀ ਤਿੰਨ ਸੌ ਰੁਪਇਆ, ਉਹ ਦਵਾਈ ਤੇ ਲਾਤਾ।
ਅੱਛਾ, ਤਿੰਨ ਸੌ ਰੁਪਇਆ ਦਵਾਈ ਤੇ ਲਾਤਾ ਤੇ ਸੂਟ ਖਰੀਦਣ ਬਹਿ ਗਈ। ਇੰਨਾ ਟਾਈਮ ਸੂਟ ਹੀ ਖਰੀਦਦੀ ਰਹੀ, ਇੱਕ ਸੂਟ ਤੇ ਲਾਤਾ ਇੰਨਾ ਟਾਈਮ।
ਮੰਮੀ, ਉਹਨਾਂ ਦੀ ਭੀੜ ਵਾਲੀ ਸੀਗੀ।
ਮੈਨੂੰ ਸਾਰਾ ਪਤਾ ਹੈ ਜਿੱਥੇ ਤੂੰ ਘੁੰਮਦੀ ਫਿਰਦੀ ਆ। ਬੋਲਦੀ ਨਹੀਂ ਐ, ਮੂੰਹ ਟੁੱਟ ਗਿਆ।
ਮੰਮੀ ਜੀ, ਮੈਂ ਕੀ ਬੋਲਾਂ ਹੁਣ, ਤੁਸੀਂ ਮੈਨੂੰ ਬੋਲਣ ਜੋਗਾ ਛੱਡ।
ਇਹ ਸੋਚ ਲੈ ਤੈਨੂੰ ਪੂਰਾ ਸਾਹ ਨਹੀਂ ਲੈਣ ਦੇਣਾ। ਸੱਚ ਦੱਸ ਦੇ, ਤੈਨੂੰ ਕੁਛ ਨਹੀਂ ਕਹਿੰਦੇ। ਕਿੱਥੇ ਗਈ ਸੀ?
ਮੰਮੀ
ਤੇਜਾ ਮਿਲਿਆ ਸੀ ਤੈਨੂੰ?
ਕਿਹੜਾ ਤੇਜਾ? ਨਹੀਂ ਮੰਮੀ, ਨਹੀਂ ਮਿਲਿਆ।
ਮੈਂ ਸੁਣਿਆ ਕਈ ਵਾਰੀ ਆਪਣੇ ਘਰੇ ਘੁਰੇ ਆਇਆਗਾ, ਤੈਨੂੰ ਟੱਕਰਿਆ। ਕਾਹਦੇ ਵਾਸਤੇ ਆਉਂਦਾ? ਕੀ ਕੰਮ ਆ ਉਹਨੂੰ?
ਨਹੀਂ ਮੰਮੀ, ਉਹ ਤਾਂ ਊਂ ਹੀ ਆ ਜਾਂਦਾ ਗਾ।
ਕਿਉਂ?
ਬਸ ਵੈਸੇ ਹੀ ਪੁੱਛਣ ਵੀ ਹਾਲ ਚਾਲ ਭਾਈ ਕਿਵੇਂ ਆ।
ਮੈਥੋਂ ਬਾਅਦ ਜਦੋਂ ਮੈਂ ਘਰੋਂ ਵਗ ਜਾਂਦੀ ਹਾਂ ਹੈ,
ਹਾਂਜੀ।
ਉਦੋਂ ਕਾਹਤੋਂ ਆਉਂਦਾ? ਮੇਰੇ ਹੁੰਦੇ ਕਾਹਤੋਂ ਨਹੀਂ ਆਉਂਦਾ?
ਮੰਮ-
ਦੱਸ ਦੱਸ।
ਮੰਮੀ, ਮੈਂ ਕਿਹੜਾ ਕੋਈ ਗਲਤ ਕੰਮ ਕਰਦੀ ਆ ਜਾਂ ਕੁਝ ਵੀ।
ਫਿਰ ਉਹ ਆਉਂਦਾ ਕਾਹਤੋਂ ਹੈ? ਕੀ ਕੰਮ ਆ ਉਹਨੂੰ?
ਮੰਮੀ, ਤੁਹਾਨੂੰ ਦੱਸਿਆ ਤੇ ਹੈਗਾ।
ਮੇਰੇ ਮੁੰਡੇ ਕੋਲੇ ਨਹੀਂ ਉਹ ਆਉਂਦਾ, ਮੇਰੇ ਕੋਲੇ ਨਹੀਂ ਉਹ ਆਉਂਦਾ, ਤੇਰੇ ਕੋਲ ਕਿ ਲੈਣ ਆਉਂਦਾ? ਆ ਜਾਣ ਦੇ ਮੁੰਡੇ ਨੂੰ, ਦੱਸੂਗੀ ਤੇਰੀ ਕਰਤੂਤ ਵੀ ਤੇਜਾ ਅਮਲੀ ਆਪਣੇ ਘਰੇ ਆਉਂਦਾਗਾ, ਤੇ ਫੇਰ ਦੇਖੀ ਤੇਰੀ ਝਾਟਕੀ ਪੱਟਾਂਗੀ। ਤੂੰ ਆਪਣੇ ਆਪ ਨੂੰ ਬਣੀ ਫਿਰਦੀ ਆ ਹੀਰ, ਤੇਰੀ ਸ਼ਕਲ ਹੈਗੀ ਆ ਜਿਵੇਂ ਮੂੰਹ ਤੇ ਫਿੱਟੇ ਮੂੰਹ ਲਿਖਿਆ ਹੁੰਦਾ।
ਮੰਮੀ, ਐ ਕਾਹਤੋਂ ਕਰ।
ਮੈਂ ਨਹੀਂ ਲੈਂਦੀ ਦਵਾਈ, ਖਬਰਾਂ ਕੀ ਪਾਇਆ ਹੋਊ ਇਹਦੇ ਵਿੱਚ। ਮੈਨੂੰ ਤੂੰ ਜ਼ਹਿਰ ਦੇ ਦੇ, ਮੈਂ ਮਰ ਜਾ, ਤੈਨੂੰ ਸੁੰਨ ਮਿਲ ਜੇ। ਜਦ ਦਫਾ ਹੋ ਮੇਰੇ ਅੱਖਾਂ ਤੋਂ ਦੂਰ ਹੋ ਜਾ। ਲੈ ਜਾ ਤੇਰੇ ਯਾਰ ਵਾਲਾ ਸੂਟ। ਕਰਦੀ ਕੀ ਹਾਲ ਹੈ ਬੇਸ਼ਰਮੇ, ਤੈਨੂੰ ਪਤਾ ਨਹੀਂ ਮੈਨੂੰ ਪਤਾ ਲੱਗ ਜੂ। ਤੇਰੀ ਗੁੱਤਨੀ ਦਾ ਦੇਖੀ ਬਾਲ ਬਾਲ ਕਰਦੀ। ਆਉਣ ਦੇ ਮੁੰਡੇ ਨੂੰ, ਇਹ ਸਮਝ ਕੀ ਲਿਆ ਮਨਾ। ਰਿੰਪੀ ਸੱਚ ਹੀ ਕਹਿੰਦੀ ਹੋਣੀ, ਇਹ ਸੂਟ ਉਸੇ ਖਸਮ ਨੇ ਦਵਾਇਆ। ਤੇ ਜਾ, ਤੇਰੀ ਖੈਰ ਨਹੀਂ, ਤੈਨੂੰ ਮੈਂ ਐਂ ਮਰੋੜ ਦੂੰ, ਸਮਝ ਕੇ ਰੱਖਿਆਗਾ। ਮੈਂ ਮਨਾ ਠੰਡਾ ਕਰਾਂ ਦਿਮਾਗ।
ਕੀ ਹਾਲ ਆ ਬਾਈ ਬੱਬੀ?
ਠੀਕ ਆ ਬਾਈ, ਵਧੀਆ। ਹੋਰ?
ਠੀਕ ਠਾਕ। ਮਾਰਿਆ ਖੇਤ ਖੂਤ ਗੇੜਾ?
ਹਾਂ ਬਾਈ, ਜਾਇਆ, ਵਧੀਆ।
ਬਸ ਤਿੰਨ ਚਾਰ ਦਿਨਾਂ ਨੂੰ ਲਾਵਾਂਗੇ ਚੌਲ ਅਸੀਂ ਤਾਂ।
ਅੱਛਾ, ਦੱਸ ਦੀ ਫਿਰ ਯਾਰ, ਮੈਂ ਵੀ ਉਹਨਾਂ ਦੀ ਲਵਾ ਲੂੰ।
ਹੂੰ। ਚੱਲ ਕੋਈ ਨਾ ਬਈ, ਇਹ ਮੇਰੇ ਤਾਂ ਪੱਚੀ ਸੌ ਦੇ ਬੁੱਕ ਕੀਤੇ ਆ।
ਪੱਚੀ ਸੌ ਤੇ?
ਹੂੰ, ਵਿੱਚ ਰਾਸ਼ਨ ਦੇਣਾ।
ਬਾਕੀ ਆਇਆ ਨਾ, ਤੁਹਾਡਾ ਬਾਣ ਵੀ ਖਾਸਾ ਫਿਰ, ਘੱਟ ਬਾਣ ਵਾਲੇ ਤੋਂ ਤਾਂ ਵੱਧ ਹੀ ਲੈ ਜਾਂਦੇ ਆ।
ਹੂੰ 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 ਹੂੰ।
ਚੱਲ ਉਹੀ ਰੇਟ ਲਵਾ ਦੀ ਤੂੰ, ਵਿੱਚ ਕਰ ਲਈ ਤੂੰ ਕਹ ਮੇਰੇ ਹੀ ਆ ਨਾਲ।
ਨਾ ਨਾ, ਕੋਈ ਨਾ, ਕੋਈ ਨਾ। ਹੋਰ ਸੁਣਾ?
ਵਧੀਆ ਬਾਈ। ਹੋਰ ਬਾਈ?
ਅੱਜ ਕਿਵੇਂ ਘਰੇ ਨਹੀਂ ਦੇਖਦੇ ਮਾਤਾ?
ਮਾਂ ਤਾਂ ਇੱਥੇ ਹੀ ਹੋਣਗੇ ਜਾਂ ਬਸ ਇੱਥੇ ਆਸ ਗੁਆਂਢ ਚ ਗਏ ਹੋਣਗੇ ਕਿਤੇ।
ਇੱਕ ਤੈਨੂੰ ਮੈਂ ਗੱਲ ਦੱਸਾਂ?
ਹਾਂ।
ਤੇ ਜਾਮੜੀ ਨਹੀਂ,
ਆਮਲੀ ਉਹਨਾਂ ਦਾ ਬਖਤਾਵਰ ਕਾ?
ਹਾਂ ਤੇਜਾ। ਉਹ ਜਦੋਂ ਜਦੋਂ ਤੇਰੀ ਮੰਮੀ ਨਹੀਂ ਘਰੇ ਹੁੰਦੀ, ਉਹ ਤੁਹਾਡੇ ਘਰੇ ਆਉਂਦਾ ਯਾਰ, ਪਤਾ ਨਹੀਂ ਕੋਈ ਕੰਮ ਆਉਂਦਾ, ਪਤਾ ਨਹੀਂ ਕਿਵੇਂ।
ਹਾਂ ਹਾਂ ਸਮਝ ਗਿਆ ਮੈਂ। ਹਾਂ,
ਮੈਂ ਇੱਕ ਦੋ ਵਾਰੀ ਦੇਖਿਆ।
ਉਹ ਮੇਰੇ ਘਰੇ ਉਹ ਕੀ ਲੈਣ ਆਉਂਦਾ ਓਏ?
ਤੈਨੂੰ ਕੀ ਪਤਾ, ਸਾਰੇ ਪਿੰਡ 'ਚ ਤਾਂ ਥੂ ਥੂ ਹੋਈ ਪਈ ਆ।
ਐਵੇਂ ਨਾ ਕਹਦੀ ਕਿਤੇ ਉਹੀ ਨਾ ਉਹਦੇ ਤਾਂ।
ਨਾ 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 ਨਾ, ਉਹ ਤੇਰੇ ਘਰ ਆਈ ਤੇ ਟਰਾਈਆਂ ਲਾਉਂਦਾ।
ਚੱਲ ਕੋਈ ਨਹੀਂ, ਮੈਂ ਗੌਰ ਕਰੂੰ ਯਾਰ ਇਸ ਗੱਲ ਦੀ ਮੈਂ।
ਹੂੰ, ਸਾਰੇ ਪਿੰਡ 'ਚ ਥੂ ਥੂ ਹੋਈ ਪਈ ਆ। ਇੱਧਰ ਮੈਂ ਗਿਆ ਸੀਗਾ ਹੁਣ ਸੱਥ 'ਚ ਤਾਸ਼ ਖੇਡਣ ਦਸ ਮਿੰਟ, ਉੱਥੇ ਕਹਿੰਦੇ ਆਹ ਗੱਲ ਬਣੀ ਪਈ ਆ।
ਅੱਛਾ, ਕੀ ਕਹਿੰਦੇ ਸੀ ਓਏ?
ਮੈਂ ਕਿਹਾ ਮੈਂ ਜਾ ਕੇ ਦੱਸਦਾ ਬਾਈ ਨੂੰ, ਤੂੰ ਮੇਰਾ ਵੱਡਾ ਭਾਈ ਆ।
ਚਲ ਮੈਂ ਗੌਰ ਕਰੂੰ ਫਿਰ ਇਸ ਗੱਲ ਦੀ। ਐਵੇਂ ਤਾਂ ਨਹੀਂ ਕਹਿੰਦਾ ਯਾਰ ਕਿਤੇ ਤੈਨੂੰ?
ਨਾ ਨਾ ਬਾਈ ਯਾਰ, ਮੇਰਾ ਯਾਰ ਆ ਤੂੰ ਜੋਟੀ ਦਾ।
ਚੱਲ ਫਿਰ ਹੁਣ ਮੈਂ ਗੌਰ ਕਰੂੰ ਇਸ ਗੱਲ ਦੀ ਯਾਰ, ਮੈਂ ਤਾਂ ਕਿਤੇ ਗੌਰ ਹੀ ਨਹੀਂ ਕਰੀ। ਮੇਰੇ ਹੁੰਦੇ ਕਿਤੇ ਆਇਆ ਨਹੀਂ ਯਾਰ,
ਬਾਈ ਜਦੋਂ ਤੈਨੂੰ ਵਗ ਜਾਣਾ, ਤੇਰੇ ਆਂਢੀ ਗੁਆਂਢੀ ਦੱਸਦੇ ਆ। ਹੈਂ, ਮੈਂ ਇੱਕ ਦੋ ਤੇਰੀ ਮੈਡਮ ਕਿਉਂ ਦੱਸੂਗੀ, ਆਂਢੀ ਗੁਆਂਢੀ ਸਾਰੇ ਦੱਸਦੇ ਆ ਵੀ ਤੇਜਾ ਇਹਨਾਂ ਦੇ ਘਰੇ ਆਉਂਦਾ।
ਨਾ ਮੈਨੂੰ ਕਿਤੇ ਮੇਰੀ ਮੈਡਮ ਨੇ ਦੱਸਿਆ ਯਾਰ। ਫਿਰ ਇਸ ਗੱਲ ਦੀ ਭਿਣਕ ਤਾਂ ਮੇਰੀ ਮਾਂ ਨੂੰ ਵੀ ਨਹੀਂ ਹੋਣੀ ਯਾਰ, ਹਨਾ।
ਨਾ ਨਾ, ਉਹਨੂੰ ਕੀ ਪਤਾ ਵਿਚਾਰੀ ਨੂੰ।
ਚੱਲ ਮੈਂ ਗੌਰ ਕਰੂੰ ਹੁਣ ਇਸ ਗੱਲ ਦੀ। ਹੋਰ ਬਾਈ ਚਾਹ ਦੱਸ ਲੈ ਕੇ ਆਵਾਂ?
ਬਸ ਵੀਰੇ ਧੰਨਵਾਦ। ਚਲ ਚੰਗਾ ਬਾਈ।
ਚਾਹ ਪਾਣੀ ਤਾਂ ਪੀ ਲੈਂਦਾ।
ਬਸ ਬਾਈ ਬਸ, ਮੈਂ ਖੇਤ ਗੇੜਾ ਮਾਰ ਕੇ ਆਉਣਾ।
ਅੱਛਾ,
ਚਲ ਕੋਈ ਨਾ, ਫਿਰ ਕਰੀ ਗੌਰ ਗੱਲ ਤੇ।
ਕਰੂੰਗਾ ਗੌਰ, ਕੋਈ ਨਹੀਂ, ਬੇਬੇ ਨਾਲ ਕਰਦਾ ਗੱਲ, ਆ ਜਾਂਦੇ ਉਹਨੂੰ। ਐਵੇਂ ਤਾਂ ਨਹੀਂ ਕਹਿ ਗਿਆ ਯਾਰ ਕਿਤੇ ਲੜਾਉਣ ਦਾ ਮਾਰਾ ਜਾਂ। ਚੱਲ ਮੈਂ ਬੇਬੇ ਨੂੰ ਆ ਜਾਂਦੇ, ਉਹਦੇ ਨਾਲ ਕਰਦਾ ਗੱਲ, ਫੇਰ ਮਾੜੀ ਜਿਹੀ ਬਿੜਕ ਰੱਖਾਂਗੇ, ਫੇਰ ਪਤਾ ਲੱਗੂ ਗੱਲ ਦਾ ਗੱਲ ਕੀ ਆ। ਪਹਿਲਾਂ ਆਪਾਂ ਕੁਛ ਨਹੀਂ ਕਹਿੰਦੇ ਉਹਨੂੰ। ਐ ਨਾ ਯਾਰ ਆਹ ਕੀ ਨਵੀਂ ਟੈਨਸ਼ਨ ਖੜੀ ਹੋ ਗਈ। ਅਮ ਦੀਪ ਯਾਰ ਇਹ ਜੀ ਲੱਗਦੀ ਨਹੀਂ ਯਾਰ, ਘਰੋਂ ਬਾਹਰ ਵੀ ਰਹਿਣਾ ਮੈਂ, ਕੀ ਪਤਾ ਹੁੰਦਾ ਹਨਾ। ਚੱਲ ਬੇਬੇ ਨੂੰ ਆ ਜਾਂਦੇ, ਉਹਦੇ ਨਾਲ ਕਰਦੇ ਆ ਗੱਲ। ਪਰ ਉਹਨੂੰ ਵੀ ਕੀ ਯਾਰ, ਉਹਨੂੰ ਘੱਟ ਸੁਣਦਾ ਸੁਣਦਾ ਆ। ਚਲੋ ਬਾਕੀ
ਕਦੋਂ ਕਦੋਂ ਆਇਆ ਪੁੱਤ?
ਹੁਣੇ ਆਇਆ ਸੀਗਾ ਬੇਬੇ।
ਹੁਣੀ ਆਇਆ ਹੈਗਾ।
ਹੂੰ।
ਰੋਟੀ ਰੋਟੀ ਖਾ ਲਈ?
ਨਾ ਖਾਣੀ ਹੈ ਬੇਬੇ।
ਕਿੱਧਰ ਗਈ ਉਹ?
ਉਹ ਇੱਥੇ ਹੋਊ, ਪਤਾ ਨਹੀਂ ਕਿੱਥੇ ਆ ਮੈਂ ਤਾਂ। ਤੂੰ ਕਿੱਧਰ ਗਈ ਵੀ ਸੀ?
ਮੈਂ ਤਾਂ ਉਹਨਾਂ ਦੇ ਪਤਾ, ਉਹ ਬਿਮਾਰ ਸੀਗੀ ਤਰਤਾਈ, ਉਹਦਾ ਪਤਾ ਲੈਣ ਗਈ ਸੀ।
ਅੱਛਾ।
ਹੋਰ ਬੁਖਾਰ ਜਿਹਾ ਚੜਦਾ ਸੀ, ਢਿੱਲੀ ਤਾਂ ਮੈਂ ਵੀ ਸੀਗੀ, ਫਿਰ ਜਾਈ ਆਈ, ਫਿਰ ਅਗਲਾ ਕਹਿੰਦਾ ਪਤਾ ਲੈਣ ਲਈ।
ਅੱਛਾ, ਲਿਆਂਦੀ ਦਵਾਈ?
ਹਾਂ ਦਵਾਈ ਮੈਂ ਤਾਂ ਲੈਤੀ ਨਹੀਂ ਗੀ, ਉਹਨੂੰ ਭੇਜਿਆ ਸੀ ਇੱਕ ਦਿਨ ਦਵਾਈ ਲੈਣ।
ਅੱਛਾ।
ਉਹ ਕਹਿੰਦੀ ਕਿ ਦਵਾਈ ਲਿਆ ਕੇ ਨਾਲ ਸੂਟ ਖਰੀਦ ਲਈ ਇੱਕ।
ਸੂਟ ਨੂੰ ਪੈਸੇ ਤੂੰ ਦਿੱਤੇ ਸੀ?
ਮੈਂ ਕਿੱਥੋਂ ਦੇ ਦੇ? ਤੂੰ ਦਿੱਤੇ ਹੋਣਗੇ, ਤੂੰ ਤੂੰ ਤੇਰੀ ਜਮਲਾਈ ਵੀ ਆ।
ਮੈਂ ਤਾਂ ਤਿੰਨ ਸੌ ਰੁਪਇਆ ਦਿੱਤਾ ਸੀ ਦਵਾਈ ਵਾਸਤੇ। ਤਿੰਨ ਸੌ ਦੀ ਕਹਿ ਕੀ ਪਤਾ, ਕਹਿੰਦੀ ਕਿਸ ਤੋਂ ਲੈਣੇ ਸੀ।
ਤੇ ਬਾਕੀ ਪੈਸੇ ਕਿੱਥੋਂ ਫਿਰ ਆਏ? ਤੇ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ ਬੇਬੇ।
ਹਾਂ,
ਭਲਾ ਦੀ ਉਹ ਉਹਨਾਂ ਦਾ ਅ- ਅਮਲੀਆਂ ਦਾ ਤੇ ਤੇਜਾ ਆਪਣੇ ਘਰੇ ਕੀ ਲੈਣ ਆਉਂਦਾ ਹੁੰਦਾ?
ਇਹ ਤੇਰੀ ਚਮਲਾਈ ਹੋਈ ਐ, ਇਹ ਬੁਲਾਉਂਦੀ ਆ ਉਹਨੂੰ।
ਅਕੇ ਮੇਰੀ ਜਮਲਾਈ ਹੋਈ ਆ ਘਰੇ ਤਾਂ ਬੇਬੇ ਤੂੰ ਹੁੰਨੀ ਇਹਦੇ ਕੋਲੇ, ਮੈਂ ਤਾਂ ਬਾਹਰ ਰਹਿਣਾ ਖੇਤ ਬੰਨੇ ਵਗ ਜਾਣਾ।
ਹਾਂ ਵੇ ਪੁੱਤ, ਮੈਂ ਤਾਂ ਜਦੋਂ ਘਰੋਂ ਵਗ ਜਾਂਦੀ ਆ ਉਦੋਂ ਆਉਂਦੀ ਆ। ਮੈਨੂੰ ਵੀ ਦੱਸਿਆ, ਮੈਨੂੰ ਪਤਾ ਵੀ ਕਿੰਨੇ ਦੱਸਿਆ, ਮੈਨੂੰ ਰਿੰਪੀ ਦੱਸ ਕੇ ਗਈ ਸੀ ਵੀ ਤਾਈ ਮੈਨੂੰ ਦੁੱਖ ਆਉਂਦਾ, ਜਦੋਂ ਤੂੰ ਘਰੋਂ ਪੈਰ ਪੱਟ ਲੈਂਦੀ ਆ ਉਦੋਂ ਆਉਂਦੀ ਆ। ਫਿਰ ਸੂਟ ਦੀ ਗੱਲ ਕੀ ਪਤਾ ਤੇਜੇ ਨੇ ਨਾ ਦਵਾਇਆ ਹੋਵੇ।
ਨਾ ਤੈਨੂੰ ਪਤਾ ਕੋਈ ਮਾੜੀ ਮੋਟੀ ਗੱਲ ਦਾ ਕਿ?
ਮੈਨੂੰ ਤਾਂ ਸਾਰੀ ਗੱਲ ਦਾ ਪਤਾ ਹੈ ਵੀ ਉਹ ਆਪਣੇ ਘਰੇ ਆਉਂਦਾ, ਪਰ ਹਜੇ ਤੱਕ ਮੈਂ ਅੱਖੀ ਨਹੀਂ ਦੇਖਿਆ।
ਫਿਰ ਬੇਬੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ ਇਹ ਗੱਲ?
ਵੇ ਪੁੱਤ, ਮੈਂ ਤਾਂ ਤਾਂ ਨਹੀਂ ਦੱਸੀ, ਮੈਂ ਕਿਹਾ ਆਪਣਾ ਹਰਖ ਪੈੜਾ ਦੋਨਾਂ ਦੀ ਮਾਂ ਪੁੱਤਾਂ ਦਾ, ਐਵੇਂ ਉਹਦੀ ਜੂਤ ਫੇਰ ਦਾਂਗੇ।
ਤੇ ਯਾਰ ਫਿਰ ਗੱਲ ਤਾਂ ਕੋਈ ਲੁਕੀ ਰਹਿੰਦੀ ਨਹੀਂ ਹੁੰਦੀ, ਹੁਣ ਵੀ ਤਾਂ ਫਿਰ ਵਿੜਕ ਲੱਗ ਗਈ, ਮੈਨੂੰ ਵੀ ਕੋਈ ਬੰਦਾ ਦੱਸ ਕੇ ਗਿਆ।
ਤੈਨੂੰ ਪਤਾ ਦੱਸ ਕੇ ਗਿਆ?
ਹਾਂ,
ਤੈਨੂੰ ਕੌਣ ਦੱਸ ਗਿਆ?
ਉਹੀ ਦੱਸ ਗਿਆ ਬਸ, ਹਾਲੇ ਤਾਂ ਮਗਰੋਂ ਹੀ ਦੇਖਾਂਗੇ ਜਦੋਂ ਕੀ ਨਿਬੜਦਾਗਾ ਹੁਣ।
ਮੇਰੀ ਗੱਲ ਸੁਣ ਪੁੱਤ, ਜੇ ਆਪਣਾ ਘਰ ਕੇਰਾ ਘਰ ਪੱਟਿਆ ਗਿਆ, ਲੋਟ ਨਹੀਂ ਆਉਣਾ ਨਾ ਇਹ ਲੋਕਾਂ ਦੇ ਮਿਹਣੇ ਵੀ ਇਹਨਾਂ ਦੀ ਬਹੂ ਕਿਸੇ ਨਾਲ ਭੱਜ ਗਈ। ਤੂੰ ਤੇਜੇ ਨੂੰ ਬੁਲਾ, ਆਪਣੇ ਘਰੇ ਬੈਠ ਕੇ ਗੱਲ ਕਰਾਂਗੇ ਵੀ ਗੱਲ ਕੀ ਆ।
ਪਹਿਲਾਂ ਤਾਂ ਉਹ ਕਿੱਥੇ ਆ ਦੀਪ, ਕਿੱਥੇ? ਉਹਨੂੰ ਦੇਖ ਪਹਿਲਾਂ ਕਿੱਥੇ ਆ।
ਕੁੜੇ ਦੀਪ, ਦੀਪ ਬੋਲਦੀ ਆ ਹੁਣ,
ਦੀਪ
ਹਾਂਜੀ,
ਕਿੱਥੇ ਆ? ਕਿ ਉਰੇ ਤੇਰੇ ਨਾਲ ਗੱਲ ਕਰਨੀ ਆ,
ਆ ਗਈ। ਹਾਂਜੀ, ਬੁਲਾਇਆ ਸੀ।
ਬਹਿ ਜਾ।
ਬੈਠ, ਮੈਂ ਗੱਲ ਕਰਨੀ ਆ ਤੇਰੇ ਨਾਲ।
ਹਾਂਜੀ,
ਤੇਜਾ ਆਪਣੇ ਘਰੇ ਕੀ ਲੈਣ ਆਉਂਦਾ ਹੁੰਦਾ?
ਮੈਨੂੰ ਕੀ ਪਤਾ ਜੀ,
ਤੇ ਹੋਰ ਕਿਹਨੂੰ ਪਤਾ ਹੁੰਦਾ? ਜਦੋਂ ਬੇਬੇ ਨਹੀਂ ਹੁੰਦੀ ਉਦੋਂ ਆਉਂਦਾ ਹੈਗਾ।
ਮੈਨੂੰ ਤਾਂ ਜੀ ਪਤਾ ਨਹੀਂ ਕਾਹਤੋਂ ਆਉਂਦਾ ਗਾ ਉਹ।
ਲੈ ਦੇਖ ਲੈ ਬੇਬੇ,
ਹੈ ਨੀ ਹਰਾਮਣੇ, ਮੁੰਡਾ ਕਦੋਂ ਦਾ ਹੈ, ਨਾ ਇਹਨੂੰ ਰੋਟੀ ਪੁੱਛੀ ਨਾ ਚਾਹ ਪੁੱਛੀ, ਤੇਜੇ ਨੂੰ ਤਾਂ ਭੜਕ ਦੇਣਾ ਕਰ ਦਿੰਦੀ ਹੋਵੇਗੀ।
ਮੰਮੀ ਜੀ, ਮੈਨੂੰ ਨਹੀਂ ਪਤਾ ਲੱਗਿਆ ਇਹਨਾਂ ਦੇ ਆਉਣ ਦਾ।
ਤੇਜਾ ਕੀ ਲੈਣ ਆਉਂਦਾ?
ਮੰਮੀ, ਮੈਨੂੰ ਨਹੀਂ ਪਤਾ, ਮੈਂ ਬਾਰ-ਬਾਰ ਕਹਿੰਦੀ ਤੁਹਾਨੂੰ, ਨਹੀਂ ਪਤਾ ਮੈਨੂੰ।
ਲੈ ਤੂੰ ਉਹਨੂੰ ਬਿਠਾਉਣੀ ਅੰਦਰ ਵੜ ਕੇ।
ਮੈਨੂੰ ਕਿਸੇ ਬੰਦੇ ਨੇ ਵੀ ਦੱਸਿਆ ਹੈਗਾ ਵੀ ਆਪਣੇ ਘਰੇ ਮਗਰੋਂ ਜਿਹਦੀ ਬ- ਬੇਬੇ ਨਹੀਂ ਹੁੰਦੀ ਉਦੋਂ ਆਉਂਦਾ ਹੈਗਾ ਉਹ।
ਮੈਨੂੰ ਬੁੜੀ ਨੇ ਵੀ ਦੱਸਿਆ।
ਕੀ ਕਰਨ ਆਉਂਦਾ ਹੈਗਾ ਆਪਣੇ ਘਰੇ? ਤੂੰ ਬੁਲਾਉਣੀ ਆ ਉਹਨੂੰ?
ਨਹੀਂ ਜੀ, ਮੈਂ ਤਾਂ ਨਹੀਂ ਕਦੇ ਬੁਲਾਇਆ।
ਤੇ ਫਿਰ ਹੋਰ ਆਪੇ ਆਉਂਦਾ ਹੈਗਾ?
ਇਹ ਦੋ ਮਾਰ ਗੁੱਤਨੀ ਚ
ਆਪੇ ਆ ਜਾਂਦਾ ਗਾ।
ਤੇ ਸਾਲਾ ਲੱਗਦਾ ਆਪੇ ਆਊਗਾ ਉਹ। ਤੂੰ ਮੈਨੂੰ ਦੱਸ ਫਿਰ ਵੀ ਉਹ ਆਉਂਦਾਗਾ ਹੈ?
ਇਹਨੇ ਇਹਦੇ ਫੜ ਗੁੱਤਨੀ ਇਹਦੀ ਇਹਦੀ।
ਨਹੀਂ। ਆਏ ਨਾ ਮੰਮੀ, ਆਏ
ਇਹਨੂੰ ਅੰਦਰ ਲੈ ਕੇ ਚੱਲ ਬੇਬੇ, ਇੱਧਰ ਲੈ ਇਹਨੂੰ ਫੜ ਕੇ।
ਚੱਲ ਚੱਲ ਇਹ ਤਾਂ ਇਹ ਤਾਂ ਬੈੱਡ ਤੇ ਬਿਠਾ ਇਹਨੂੰ, ਬੈੱਡ ਤੇ ਬਿਠਾ।
ਆਏ, ਮੰਮੀ, ਨਾ ਨਾ ਮਾਰੋ ਮੈਨੂੰ।
ਹੈ ਸਮਝ ਕੇ ਤੇ ਪਿਆ ਭੱਜ ਦੇ ਥੁਈਆਂ ਗੁੱਤਨੀ ਪਟੇ ਦੀ ਗੁੱਤਨੀ।
ਮੈਂ ਕਹਿੰਦਾ ਸਰਪੰਚ ਨੂੰ ਬੁਲਾ, ਲਾ ਫੋਨ ਬੇਬੇ, ਲਾ ਲਾ ਫੋਨ ਸਰਪੰਚ ਨੂੰ ਬੁਲਾ।
ਹਾਂ
ਮੇਰੇ ਮੇਰੇ ਬੰਦੇ ਨੂੰ ਬੁਲਾ, ਬੰਦੇ ਨੂੰ ਬੁਲਾ।
ਨਾ।
ਨਹੀਂ ਨਹੀਂ
ਆਏ।
ਹੈ ਹੁਣੇ ਤੇ ਲਹੂ
ਬਸ ਬਹੁਤ ਹੋ ਗਈ ਤਾਂ ਟੁੱਟ ਜੂ ਮੈਥੋਂ ਕੁਛ। ਸਰਪੰਚ ਨੂੰ ਬੁਲਾ ਬੇਬੇ,
ਆਈ ਕਰ ਪੁੱਤ, ਇਹ ਮ- ਆਪਣੀ ਮਾਰੀ ਮਰ ਜੂਗੀ।
ਬੁਲਾ ਸਰਪੰਚ ਨੂੰ। ਐ ਨਹੀਂ ਲੋਟ ਆਉਂਦੀ ਇਹ, ਬ- ਲਾ ਫੋਨ ਲਾ, ਇਹਦੇ ਕੋਲ ਹੀ ਹੁਣ ਨੰਬਰ, ਇਹਨੂੰ ਕਹਿ ਲਾਊਗੀ।
ਸਰਪੰਚ ਨੂੰ ਲਾ ਫੋਨ। ਲੈ ਤੇਜੇ ਦਾ ਨੰਬਰ ਦੇ, ਲੈ ਤੇਜੇ ਦਾ ਨੰਬਰ।
ਲਾ ਨੰਬਰ ਇਹਨੂੰ। ਸੁਣਦਾ ਨਹੀਂ ਤੈਨੂੰ, ਨੰਬਰ ਲਾ ਦੇ।
ਮੇਰੇ ਕੋਲ ਹੈ
ਤੇਰੇ ਕੋਲ ਸਰਪੰਚ ਦਾ ਨੰਬਰ ਹੋਊਗਾ, ਉਹਨੂੰ ਲਾ ਲੈ।
ਮੈਂ ਲਾਉਣਾ ਹੈਗਾ, ਹਟ ਜਾ।
ਲਾ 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 ਕੇ ਲਾ ਲਾ ਇਹਦੀ ਤਾਂ ਕਮਾਈ ਵੇਲ ਵੱਡੀ ਤੇਜੇ ਦੀ ਆਸ਼ਕਣ।
ਮੈਂ ਨਹੀਂ ਰੱਖਣੀ ਰੁਕਣੀ ਮੇਰੀ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ ਨਾ, ਥੂ ਥੂ ਕਰਾਤੀ।
ਹਾਂ, ਤੇਜੇ ਦੀ ਤੋਰਾਂਗੇ ਅੱਜ ਇਹਨੂੰ। ਉਹ ਕੀ ਜਾਣੂਗਾ ਆਉਣ ਦਾ ਮਰ ਜਾਣੇ ਨੂੰ, ਪੱਟੂ ਉਹਦੀ ਵੀ ਦਾੜੀ। ਲਾ ਲਾ ਪੁੱਤ ਫੋਨ।
ਲਾਉਣਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਆਉਂਦੀ ਨੀ ਆਵਾਜ਼ ਜੀ? ਹਾਂਜੀ ਹਾਂਜੀ, ਬੱਬੀ ਬੋਲਦਾ ਸੀਗਾ ਜੀ। ਹਾਂਜੀ ਹਾਂਜੀ, ਇੱਕ ਘਰੇ ਕੋਈ ਥੋੜੀ ਸਮੱਸਿਆ ਸੀਗੀ, ਮਾੜਾ ਜਿਹਾ ਆ- ਆਓਗੇ ਜੀ? ਹਾਂਜੀ, ਆਪਣੇ ਘਰੇ ਆਹੀ ਕੋਈ ਘਰੇਲੂ ਮਸਲਾ ਜੀ। ਕਿੰਨੇ ਕੁ ਟਾਈਮ ਹੋਈ? ਚਲੋ ਠੀਕ ਆ ਸਰਪੰਚ ਸਾਹਿਬ ਜੀ।
ਕੀ ਕਹਿੰਦਾ ਪੁੱਤ?
ਕਹਿਣਾ ਕਿਸੇ ਦਾ ਵੋਟਾਂ ਮੰਗਣੀ ਆਉਂਦੇ ਹੁੰਦੇ ਬੇਬੇ, ਕੰਮ ਕੁੰਮ ਨਹੀਂ ਆਉਂਦੇ ਮੁੜ ਕੇ। ਇਹਦਾ ਕਹਿੰਦਾ ਮੈਂ ਤਾਂ ਬਾਹਰ ਆ, ਕਿਸੇ ਮਸਲੇ 'ਚ ਗਿਆ ਮੈਂ ਰੌਲੇ 'ਚ।
ਚਲ ਕੋਈ ਨਾ ਪੁੱਤ, ਅੱਜ ਨਹੀਂ ਤਾਂ ਕੱਲ ਸਹੀ।
ਕੱਲ ਕੁੱਲ ਨਹੀਂ, ਮੈਂ ਤਾਂ ਅੱਜ ਹੀ ਗੱਲ ਕਰਨੀ ਆ।
ਓਹੋ, ਜਿੱਦ ਕਰਕੇ ਬਹਿ ਗਿਆ ਪੁੱਤ, ਮੈਂ ਵੀ ਤਾਂ ਸਬਰ ਕੀਤਾ, ਕਿੰਨੇ ਦਿਨ ਹੋ ਗਏ ਦੱਸਿਆ ਨੂੰ।
ਤੂੰ ਕਰ ਲੈ, ਮੈਥੋਂ ਤਾਂ ਸਬਰ ਨਹੀਂ ਹੁੰਦਾ।
ਫਿਰ ਐਂ ਕਰ, ਚੱਲ ਕੋਈ ਨਹੀਂ, ਆਪਾਂ ਬਹਿਨੇ ਆ ਤੇ ਫਿਰ ਦੇਖਦੇ ਆਂ, ਆਈ ਜਾਊਗਾ ਘੰਟੇ ਤੱਕ।
ਪਹਿਲਾਂ ਆ ਜਾਣ ਤੇ ਫਿਰ ਗਲ ਵੀ ਪੱਟਿਆ ਲੈ ਅੱਜ।
ਹਾਂ, ਤੂੰ ਜਾ ਕੇ ਉਹਨਾਂ ਕਿਤੇ।
ਇੱਥੇ ਹੀ ਆ ਮੈਂ, ਕਿੱਥੇ ਜਾਣਾ।
ਚੰਗਾ ਲੈ, ਮੈਂ ਵੀ ਪਰਾਂ ਆਰਾਮ ਕਰਦੀ ਹਾਂ। ਅੱਜ ਦੇਖਦੇ ਆ, ਮਰਚਣ ਦੀ ਨਿਗਾਹ ਤੇ ਬਹਿਨੀ, ਲੁੱਕ ਕੇ ਬਹਿਨੀ ਅੱਜ।
ਕੀ ਗੱਲ ਭਾਈ ਕੁੜੇ, ਚੁੱਪ ਕੀਤੀ ਬੈਠੀ ਆ?
ਨਹੀਂ, ਉਹੀ ਬੈਠੀ ਸੀ।
ਐਂ ਕਰ, ਮੈਨੂੰ ਨਾ ਅਹ, ਚਾਹ ਦੀ ਤਲਬ ਜੀ ਲੱਗੀ ਸੀ, ਘੁੱਟ ਚਾਹ ਪਿਆ ਦੇ।
ਚਾਹ ਤਾਂ ਤੁਹਾਨੂੰ ਮੈਂ ਪਿਆ ਦਿੰਨੀ ਆ।
ਕੀ ਗੱਲ, ਕੁਛ ਹੋਇਆ?
ਤੁਸੀਂ ਸਾਡੇ ਨਾ ਘਰੇ ਨਾ ਆਇਆ ਕਰੋ।
ਕਿਉਂ?
ਮੁੜ ਕੇ ਉਹ ਮੇਰੀ ਸੱਸ ਤੇ ਮੇਰੇ ਘਰ ਵਾਲਾ ਨਾ ਉਹ ਤੰਗ ਕਰਦੇ ਮੈਨੂੰ, ਕਹਿ ਦਿੰਦੇ ਆ ਵੀ ਕਾਹਤੋਂ ਆਉਂਦਾ ਘਰੇ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਨੂੰ ਅੱਜ ਚਾਹ ਪਿਆ ਦੂੰ, ਮੈਂ ਅਗਾਂਹ ਤੋਂ ਆਉਂਦਾ ਨਹੀਂ ਫਿਰ।
ਹਾਂ, ਅੱਜ ਮੈਂ ਪਿਆ ਦਿੰਨੀ ਆ, ਠੀਕ ਹੈ?
ਹਾਂ।
ਲਿਆਉਣੀ, ਬਹਿ ਜਾ।
ਲੈ ਵੀ ਤੇਜਾ ਸਿੰਘ, ਆਪਾਂ ਰੋਜ਼ ਰੋਜ਼ ਚਾਹ ਪੀਣ ਤਾਂ ਆਉਂਦੇ ਆ, ਕਿਤੇ ਵਿਚਾਰੀ ਕੁੜੀ ਨੂੰ ਸਿਆਪਾ ਨਾ ਛੱਡ ਦੇ, ਕਿਤੇ ਸਕ ਲੋਕ ਗਲਤ ਮਤਲਬ ਹੀ ਨਾ ਕੱਢ ਲੈਣ। ਮੇਰੀ ਤਾਂ ਇਹ ਭੈਣਾਂ ਵਰਗੀ ਆ, ਪਰ ਜਿਹੜੀ ਤਾਈ ਆ, ਤਾਈ ਦਾ ਸੁਭਾਅ ਤਾਂ ਮੈਨੂੰ ਹੁਣ ਪਤਾ ਹੀ ਵੀ ਬਹੁਤ ਕੱਬਾ ਹੈ। ਜਿਵੇਂ ਹੁਣ ਇਹਨੇ ਕਿਹਾ ਵੀ ਤੰਗ ਕਰਦੇ ਆ। ਚੱਲ ਕੋਈ ਗੱਲ ਨਹੀਂ, ਚਾਹ ਪੀਨੇ ਆ, ਗਾਹਾਂ ਤੋਂ ਭਾਈ ਨਹੀਂ ਆਉਂਦੇ। ਐਕਸ਼ਨ।
ਹਾਂ, ਇਹ ਤਾਂ ਡਰਦਾ ਹੀ ਨਹੀਂ ਆ ਬੈਠਾ ਗਾ ਮੁੰਡੇ ਨੂੰ ਬੇਮਦਿਆ ਭੱਜ ਗਿਆ, ਭੱਜ ਗਿਆ, ਭੱਜ ਗਿਆ। ਉਰੇ ਉਰੇ।
ਮੇਰਾ ਸਾਲਾ ਹੋ ਬੈਠਾ, ਕਿਹੜੇ ਵੇਲੇ ਆ ਗਿਆ?
ਚਲੋ
ਤਾਈ ਵੀ ਨਾ ਜੇ ਕੁੜੀ ਹਜੇ ਤੱਕ ਚਾਹ ਲੈ ਕੇ ਨਹੀਂ ਆਈ।
ਵੇ ਇੱਥੇ ਦੱਸ ਤੂੰ ਕੀ ਕਰਦਾ, ਕੀ ਲੈਣਾ ਹੈਗਾ,
ਮੇਰਾ
ਉਹ ਮੇਰੀ
ਕੀ ਲੈਣਾ
ਸਾਲਿਆ ਜੀ ਤਾਂ ਮੇਰਾ ਐ ਕਰਦਾ ਤੈਨੂੰ ਮੈਂ ਇੱਥੇ ਹੀ ਮਾਰਦਾ।
ਉਹ ਮੇਰੀ ਉਹ ਮੇਰੀ ਗੱਲ ਸੁਣ ਤਾਈ, ਤਾਈ ਮੇਰੀ ਗੱਲ ਸੁਣ ਲੈ।
ਵੇ?
ਕੀ ਸੁਣਨ ਨੂੰ ਕੀ ਰਹਿ ਗਿਆ ਗੱਲ?
ਉਹ ਤਾਈ ਮੇਰੀ ਗੱਲ ਤਾਂ ਸੁਣ ਲੈ।
ਹਾਂ ਦੱਸ
ਹਾਂ ਤੂੰ ਸੁਣਾ,
ਮੇਰੀ ਗੱਲ
ਦੱਸ ਦੱਸ ਕੀ ਕਹਿਣਾ? ਹਾਂ ਹਾਂ ਸੁਣਾ।
ਸੁਣਾ ਸੁਣਾ, ਕੀ ਗੱਲ ਸੁਣਾਉਣਾਗਾ?
ਓਹੋ, ਓਏ ਤੁਸੀਂ ਤਾਂ ਗਾਲੀ ਪੈ ਗਏ ਤਾਈ, ਮੇਰੀ
ਮਰ
ਗਾ
ਗੱਲ ਤਾਂ ਸੁਣ ਲੈ।
ਜਾਣਿਆ, ਤੂੰ ਸਾਡਾ ਕਿਉਂ ਘਰ ਪੱਟਣ ਤੇ ਲੱਗਿਆਗਾ? ਵੇ ਮੇਰੇ ਪੁੱਤ ਦਾ ਘਰ ਕਿਉਂ ਪੱਟਦਾ ਤੂੰ? ਸਾਡੀ ਬਹੂ ਕੋਲੇ ਰੋਜ਼ ਕੀ ਲੈਣ ਆਉਣਾਗਾ?
ਓਹੋ
ਵੇ ਤੇਰੀ ਸ਼ਰਮ ਲੈ ਜੇ ਕੁੱਤਿਆ ਜਹਾਨ ਦਿਆ।
ਓਹੋ, ਉਹ ਤਾਈ ਤੈਨੂੰ ਗਲਤਫਹਿਮੀ ਹੋ ਗਈ।
ਆ ਤੂੰ ਤੇਰੇ ਦਾੜੀ ਐਡੀ ਐਡੀ ਦਾੜੀ ਆ ਤੇਰੇ, ਤੂੰ ਜਮਾ ਨੀ ਸ਼ਰਮ
ਉਹ ਮੇਰੀ ਗੱਲ ਤਾਂ ਸੁਣ ਲੈ।
ਹਾਏ
ਖਾਧੀ।
ਓਹੋ ਤਾਈ ਮੇਰੀ ਗੱਲ ਤਾਂ ਸੁਣ ਲਓ।
ਜੀ ਗੱਲ ਤਾਂ ਸੁਣ ਲਓ ਉਹਦੀ।
ਹਾਂ ਹਾਂ,
ਮੈਥੋਂ ਤੂੰ ਨਾ ਦੁਬਾਰੇ ਖਾ ਲਈ।
ਵੱਡੇ ਭਾਈ ਮੇਰੀ ਗੱਲ ਸੁਣ ਲਓ।
ਹਜੇ ਚਾਹ ਲੈ ਕੇ ਆਈਏ ਇਹਦੇ ਵਾਸਤੇ।
ਦੇਖ ਦੇਖ ਕਿਵੇਂ ਚਾਹ ਲਿਆਉਂਦੀ ਆ ਹਲੇ, ਮੈਨੂੰ ਕਿਤੇ ਪਾਣੀ ਦਾ ਗਲਾਸ ਵੀ ਨਹੀਂ ਪੁੱਛਦੀ।
ਉਹ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਕੁੜੀ ਨੂੰ ਨਾ ਘੂਰੋ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਓ।
ਸੁਣਾ ਸੁਣਾ
ਇਹਦੀ ਸੁਣ ਲੈ ਪਹਿਲਾਂ ਬੇਬੇ। ਹਾਂ ਦੱਸ ਕੀ ਕਹਿਣਾ,
ਦੇਖ ਤਾਈ, ਜਿਵੇਂ ਤੁਸੀਂ ਸਮਝਦੇ ਹੋ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਕਿਸੇ ਗਲਤ ਮਕਸਦ ਨਾਲ ਇਸ ਘਰੇ ਨਹੀਂ ਆਉਂਦਾ ਸੀ।
ਹੋਰ
ਹੋਰ ਕਿਵੇਂ ਆਉਂਦਾ ਸੀ?
ਮੇਰੀ ਨਾ ਮੂੰਹ ਬੋਲੀ ਭੈਣ ਦੀ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ।
ਮੂੰਹ ਬੋਲੀ ਕੀ?
ਮਤਲਬ ਮੇਰੀ ਭੈਣ ਦੀ ਡੈਥ ਹੋ ਗਈ ਸੀਗੀ ਐਕਸੀਡੈਂਟ ਨਾਲ।
ਅੱਛਾ, ਤੇਰੀ ਭੈਣ ਦੇ ਸਕੀ ਦੀ।
ਅੱਛਾ ਅੱਛਾ,
ਹਾਂ, ਤੇ ਇਹ ਕੁੜੀ ਦੇ ਵਿੱਚੋਂ ਨਾ ਮੈਨੂੰ ਮੇਰੀ ਭੈਣ ਦੀ, ਮੈਨੂੰ ਐਂ ਲੱਗਦਾ ਹੁੰਦਾ ਜਦੋਂ ਮੈਂ ਇਹਦੇ ਹੱਥ ਦੀ ਚਾਹ ਪੀਣਾ ਨਾ, ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੀ ਭੈਣ ਮੈਨੂੰ ਆਪਣੇ ਹੱਥਾਂ ਨਾਲ ਚਾਹ ਪਿਆ ਰਹੀ ਹੈ।
ਅੱਛਾ ਹਾਂ,
ਤਾਂ ਇਹਦੇ ਵਿੱਚੋਂ ਮੈਨੂੰ ਮੇਰੀ ਭੈਣ ਦਿਖਦੀ, ਇਸ ਕਰਕੇ ਮੈਂ ਇਹਦੇ ਕੋਲੇ ਚਾਹ ਪੀਣ ਆ ਜਾਂਦਾ।
ਹਾਏ ਤੇਰਾ ਬੇੜਾ ਵਹਿ ਜੇ, ਤੂੰ ਸਾਡੇ ਹੁੰਦੇ ਆ ਹੈ।
ਮੇਰਾ ਸਾਲਿਆ ਫਿਰ ਸਾਡੇ ਹੁੰਦੀ ਆ ਜਾ ਕਰਦਾ,
ਅਸੀਂ ਕਿ ਤੈਨੂੰ ਘਰੋਂ ਕੱਢਦੇ ਸੀ? ਵੇ ਭੈਣ ਦੇ ਤਾਂ ਕੋਈ ਡਰ ਨਹੀਂ ਹੁੰਦਾ ਬਣਾਉਣ ਦਾ, ਪਰ ਕਿਸੇ ਦਾ ਘਰ ਨਾ ਪੱਟੇ।
ਫਿਰ ਮਗਰੋਂ ਆਉਣ ਦੀ ਕੀ?
ਤੂੰ ਮਗਰੋਂ ਕਾਹਦੇ ਵਾਸਤੇ ਆਉਂਦਾ ਦਾਬ ਚਾ ਕੇ? ਸਾਰੇ ਪਿੰਡ 'ਚ ਚਰਚਾ ਹੋ ਰਹੀ ਹੈ।
ਸਾਰੇ ਪਿੰਡ 'ਚ ਥੂ ਥੂ ਹੋਈ ਪਈ ਆ।
ਹਾਂ ਵੀ ਇਹਨਾਂ ਦੀ ਬਹੂ ਕੋਲੇ ਉਹ ਆਉਂਦਾਗਾ ਤੇਜਾ।
ਉਹ ਤੁਸੀਂ ਤਾਈ ਕਿਸੇ ਦੇ ਮਗਰ ਨਾ ਲੱਗਿਆ ਕਰੋ, ਤੁਸੀਂ ਤਾਂ ਭੈਣ ਭਾਈ ਦੇ ਰਿਸ਼ਤੇ ਤੇ ਸ਼ੱਕ ਕਰ ਲਿਆ।
ਵੇ ਪੁੱਤ ਗੱਲ ਸੁਣ, ਮਗਰ ਕਿਵੇਂ ਨਾ ਲੱਗੇ ਜਦੋਂ ਤੂੰ ਸਾਡੇ ਆਉਂਦੇ ਹੀ ਮਗਰੋਂ ਸੀ, ਅਸੀਂ ਤਾਂ ਮਗਰ ਲੱਗਣੇ ਹੀ ਸੀ।
ਉਹ
ਚੰਦਰਿਆ ਸਾਹਮਣੇ ਆ ਜਾ ਕਰ ਹੁਣ।
ਉਹ ਤਾਈ ਮੈਨੂੰ ਤਾਂ ਐ ਸੀ ਨਾ ਤੇਰਾ ਸੁਭਾਅ ਹੋਰ ਹਿਸਾਬ ਦਾ, ਮੈਨੂੰ ਤਾਂ ਐ ਸੀ ਵੀ ਕਿਤੇ ਤਾਈ ਗਾਲੀ ਨਾ ਪੈ ਜੇ, ਮੈਂ ਤਾਂ ਤਾਂ ਤੇਰੇ ਮਗਰੋਂ ਆਉਂਦਾ ਸੀ।
ਸੁਭਾਅ ਤਾਂ ਤੈਨੂੰ ਪਤਾ ਹੀ ਆ। ਹੁਣ ਦੇਖ ਅਸੀਂ ਤੈਨੂੰ ਮਾਰ ਦਿੰਦੇ, ਅਸੀਂ ਤੈਨੂੰ ਜਿਉਂਦਾ ਨਹੀਂ ਸੀ ਜਾਣ ਦਿੰਦੇ।
ਅਸੀਂ ਤਾਂ ਮਾਰ ਮਾਰਨਾ ਸੀਗਾ ਤੈਨੂੰ।
ਇਹ ਦੇਖ ਲੈ ਇੱਥੇ ਦੱਬ ਦਿੰਦੇ ਮਾਰ ਕੇ, ਪਰ ਤੂੰ ਗੱਲ ਹੀ ਇਹੋ ਜਿਹੀ ਦੱਸਤੀ।
ਹੁਣ ਸਾਡਾ ਵੀ ਦਿਲ ਜਾ ਪੰਗਰ ਗਿਆ ਤੇਰੇ ਤੇ।
ਦੀਪ ਨਾ ਤੂੰ ਦੱਸੀ ਆ ਗੱਲ ਯਾਰ ਵੀ ਆਹ ਗੱਲ ਹੈਗੀ।
ਹਾਂ
ਮੈਂ ਮੇਰੀ ਤਾਂ ਤੁਸੀਂ ਗੱਲ ਹੀ ਨਹੀਂ ਸੁਣੀ, ਮੈਨੂੰ ਤਾਂ ਕੁਝ ਕਹਿਣ ਹੀ ਨਹੀਂ ਦਿੱਤਾ।
ਐ ਗੱਲ ਸੁਣ ਪੁੱਤ, ਕਹਿੰਦੇ ਹੁੰਦੇ ਨਾ ਲੋਕ ਦੇ ਮਗਰ ਨਾ ਲੱਗੇ ਹਨਾ, ਅੱਖੀ ਦੇਖੇ ਬਗੈਰ ਕੰਨੀ ਸੁਣੇ ਬਗੈਰ ਯਕੀਨ ਨਹੀਂ ਕਰਨਾ ਚਾਹੀਦਾ। ਚੱਲ ਕੋਈ ਗੱਲ ਨਹੀਂ, ਅਸੀਂ ਸੁਣ ਲਈਆਂ, ਅਸੀਂ ਝੱਲ ਲਈਆਂ।
ਚਾ ਪਾਣੀ ਲਿਆ ਦੇ ਮੇਰੇ ਸਾਲੇ ਨੂੰ, ਡਰਿਆ ਜਾ ਬੈਠਾ ਉਹਨਾਂ ਦੌਰਾ ਪੈ ਜੇ ਇਹਨੂੰ ਕਿਤੇ।
ਹਾਂ ਆ ਦੇ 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 ਦੇਣ ਚਾਹੀਦੇ ਦੇ, ਮਰੂਗਾ ਮਰ ਜਾਣਾ ਕਹਿੰਦਾ।
ਹੁਣ ਨੀ ਕੁਛ ਕਹਿੰਦੇ ਤੈਨੂੰ, ਘਬਰਾ ਨਾ, ਪਹਿਲਾਂ ਦੱਸ ਦਿੰਦਾ।
ਹਾਂ ਹਾਂ, ਪਰ ਅੱਜ ਤੋਂ ਬਾਅਦ ਸਾਡੇ ਪਿੱਛੋਂ ਨਹੀਂ ਆਉਣਾ।
ਨਾ ਨਾ ਤਾਈ ਮੈਂ।
ਹੁੰਦੇ ਆ ਜੀ
ਜਦੋਂ ਅਸੀਂ ਹੋਇਆ ਕਰੀਏ ਉਦੋਂ ਆਇਆ ਕਰ, ਪਿੱਛੋਂ ਅਸੀਂ ਗੱਲਾਂ ਨਹੀਂ ਬਣਵਾਉਣੀਆਂ, ਸਾਡੀ ਬੇਇੱਜ਼ਤੀ ਹੋ ਗਈ।
ਚੱਲ ਠੀਕ ਹੈ ਤਾਈ, ਮੈਂ ਜਾਣਾ ਫਿਰ।
ਹਾਂ ਚੱਲ ਠੀਕ ਹੈ, ਅਸੀਂ ਤਾਂ ਨਹੀਂ ਕਿਸੇ ਦੀ ਸੁਣਦੇ ਹੁਣ, ਪਰ ਲੋਕਾਂ ਨੂੰ ਸਮਝਾ ਦੀ ਪਿੰਡ ਦਿਆਂ ਨੂੰ।
ਠੀਕ ਹੈ ਤਾਈ, ਮੈਂ ਜਾਣਾ।
ਚੰਗਾ,
ਚੰਗਾ ਭੈਣੇ।
ਚੰਗਾ।
ਤੇਰਾ ਬੇੜਾ ਬਹਿ ਜੇ, ਜਾ ਜਾਂਦੀ ਕਰਵਾਤੀ ਸੀ ਨਾ, ਅਸੀਂ ਇਹਨੂੰ ਮਾਰ ਦਿੰਦੇ, ਅਸੀਂ ਜੇਲ੍ਹ 'ਚ ਵਗ ਜਾਂਦੇ, ਨਾਲ ਹੀ ਤੂੰ ਜਾਂਦੀ।
ਮੰਮੀ, ਮੇਰੀ ਕਿਹੜਾ ਤੁਸੀਂ ਸੁਣੀ ਹੈਗੀ, ਮੈਨੂੰ ਤਾਂ ਤੁਸੀਂ ਬੋਲਣ ਹੀ ਨਹੀਂ ਦਿੱਤਾ।
ਸੁਣਾ ਦਿੰਦੀ ਸੱਸ ਸਾਰੀ ਤਾਂ ਰਾਤ ਨਾ ਕੀ ਸੁਣਾ ਦਿੰਦੀ।
ਗੱਲ ਸੁਣੋ ਤਾਂ ਫੇਰ ਹੀ ਸੁਣਾਵਾਂ ਤੁਹਾਨੂੰ।
ਮੈਂ ਤਾਂ ਫਿਕਰ ਦੀ ਮਾਰੀ ਬਿਮਾਰ ਹੋ ਗਈ, ਪਤਾ ਨਹੀਂ ਤੇਰੇ ਰਾਤ ਅਸੀਂ ਪੁੱਤ ਆਪਾਂ ਤੈਨੂੰ ਹੁਣ ਮਾਰ ਦਿੰਦੇ।
ਕਰਾਤਾ ਸੀ ਉਹੀ ਕੰਮ ਇਹਨੇ ਤਾਂ, ਕਿਸੇ ਨੇ ਮੁਲਾਕਾਤ ਤੇ ਨਹੀਂ ਸੀ ਜਾਇਆ ਕਰਨਾ ਆਪਣੀ ਤੇ।
ਨਾ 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 ਨਾ, ਚੱਲ ਚੰਗਾ, ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਾ ਕਰੀ।
ਠੀਕ ਹੈ।
ਹਾਂ ਪੁੱਤ, ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ ਹਨਾ। ਕਹਿੰਦੇ ਹੁੰਦੇ ਨਾ ਘਰ ਪੱਟਿਆ ਜਾਂਦਾ ਕਿਸੇ ਦੇ ਪਿੱਛੇ ਲੱਗ ਕੇ।
ਹਾਂ
ਆਪਾਂ ਤਾਂ ਬਹੁਤ ਵੱਡੀ ਗਲਤੀ ਕਰ ਲਈ ਸੀ, ਪਰ ਅੱਜ ਤੋਂ ਬਾਅਦ
ਮੈਂ ਤਾਂ ਮੇਰੇ ਸਾਲੇ ਦਾ ਗਾਲੀ ਘੁੱਟ ਦੇਣਾ ਸੀ ਤਾਂ ਮੈਨੂੰ ਤਰਸ ਜਾ ਆ ਗਿਆ, ਮੈਨੂੰ ਕਹਿੰਦਾ ਮੇਰੀ ਗੱਲ ਸੁਣ ਲਾ।
ਹਾਂ ਅੱਜ ਤੋਂ ਬਾਅਦ ਆਪਦੇ ਅੱਖਾਂ ਨਾਲ ਦੇਖਾਂਗੇ, ਆਪਦੇ ਕੰਨਾਂ ਨਾਲ ਸੁਣਾਂਗੇ ਤਾਂ ਯਕੀਨ ਕਰਾਂਗੇ। ਆਪਾਂ ਤਾਂ ਇਹ ਤੇ ਸ਼ੱਕ ਕਰੀ ਜਾਂਦੀ, ਮੈਂ ਤਾਂ ਬਹੁਤ ਕੁਝ ਬੋਲੀ ਸੀ ਇਹਨੂੰ।
ਹੋਰ ਮੈਂ ਇੱਥੋਂ ਵੀ ਯਾਰ ਬਹੁਤ ਕੁਝ ਬੋਲਿਆ ਕਿਹਾ ਗਿਆ।
ਹਾਂ ਚੱਲ ਕੋਈ ਨਾ ਭਾਈ, ਬਹੂ ਗੁੱਸਾ ਨਾ ਕਰੀ ਸਾਡਾ, ਪਰ ਤੇਰੇ ਕਾਰਨ ਇਹ ਸਾਰਾ ਕੰਮ ਹੁੰਦਾ ਸੀ।
ਠੀਕ ਹੈ ਮੰਮੀ।
ਕਹਿੰਦੇ ਹੁੰਦੇ ਨਾ ਸੱਚੀ ਗੱਲ ਦੱਸ ਦੇ ਇੱਕ ਵਾਰੀ ਤਾਂ ਇੱਕ ਗੁੱਸਾ ਹੈਗਾ।
ਜੇ ਪਹਿਲਾਂ ਦੱਸ ਦਿੰਦੀ ਇੰਨਾ ਕੁਝ ਨਹੀਂ ਸੀ ਹੁੰਦਾ।
ਹੁਣ ਗੱਲ ਸੁਣ, ਜੇ ਇਹ ਜਾਂਦਾ ਮੁੰਡਾ ਕਿਸੇ ਦੇ ਘਰੇ ਜਾਇਆ ਕਰ ਰੋਜ਼, ਤੈਨੂੰ ਆ ਕੇ ਕੋਈ ਕਹਿੰਦਾ ਵੀ ਤੇਰਾ ਬੰਦਾ ਜਾਂ ਤੈਨੂੰ ਗੁੱਸਾ ਨਹੀਂ ਸੀ ਆਉਂਦਾ
ਹਾਂਜੀ, ਉਹ ਤਾਂ ਆਉਂਦਾ ਹੀ।
ਤੇ ਫੇਰ ਫੇਰ ਆਈ ਮੈਨੂੰ ਆ ਗਿਆ, ਮੈਨੂੰ ਕਿਸੇ ਨੇ ਦੱਸਤਾ।
ਫੇਰ? ਹਾਂ ਚੱਲ ਕੋਈ ਨਹੀਂ, ਚਾਹ ਪਾਣੀ ਬਣਾ ਪੀਓ। ਚੱਲ ਆ ਜਾ ਪੁੱਤ।
ਲਿਆ ਪਾਣੀ। ਐਂ ਦੋ ਯਾਰ ਜੇਲ੍ਹ ਯਾਤਰੀ ਹੋ ਗਈ ਸੀ।